ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪ੍ਰੀਤ ਇੰਦਰ ਮੋਹਨ ਸਿੰਘ ਭੱਟੀ। ਦੋ ਕਲੋਨੀ ਵਾਸੀਆਂ ਵਿੱਚ ਰਸਤੇ ਨੂੰ ਲੈ ਕੇ ਹੋਈ ਤਿੱਖੀ ਤਕਰਾਰ। ਦੋਵੇਂ ਕਲੋਨੀਆਂ ਦੇ ਵਸਨੀਕਾਂ ਨੇ ਲਗਾਏ ਇੱਕ ਦੂਜੇ ਤੇ ਦੋਸ਼। ਤਕਰਾਰ ਤੋਂ ਬਾਅਦ ਮਾਮਲਾ ਪੁਲਿਸ ਕੋਲ ਪਹੁੰਚਿਆ। ਕੀ ਹੈ ਮਾਮਲਾ, ਆਓ ਤੁਹਾਨੂੰ ਸੁਣਾਈਏ ਤੇ ਆਓ ਦਿਖਾਈਏ ਤੁਹਾਨੂੰ ਮੌਕੇ ਦੀਆਂ ਲਾਈਵ ਤਸਵੀਰਾਂ। ਹਾਂਜੀ, ਅੱਜ ਕੀ ਮਸਲਾ ਹੋਇਆ ਜੀ, ਕੀ ਗੱਲਬਾਤ ਹੋਈ ਜੀ?
ਹਾਂਜੀ, ਅਸੀਂ ਸਾਰੇ ਅੰਬਿਕਾ ਇਨਕਲੇਵ ਦੇ ਨਿਵਾਸੀ ਹਾਂ ਜੀ ਤੇ ਅਸੀਂ ਪਿਛਲੇ ਨੌਂ ਸਾਲਾਂ ਤੋਂ ਸਾਰੇ ਜਣੇ ਇੱਥੇ ਰਹਿ ਰਹੇ ਹਾਂ ਔਰ ਪਿਛਲੇ ਨੌਂ ਸਾਲਾਂ ਤੋਂ ਸਾਡਾ ਇਹ ਰਸਤਾ ਜਿਹੜਾ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਨਵਤੇਜ ਸਿੰਘ ਹੈ। ਇੱਥੇ ਹੀ ਸਾਡਾ ਨੌਂ ਸਾਲ ਤੋਂ ਇੱਕ ਰਸਤਾ ਚੱਲ ਰਿਹਾ ਸੀਗਾ ਜੀ, ਅਸੀਂ ਇਹਨੂੰ ਯੂਜ਼ ਕਰ ਰਹੇ ਸੀ ਔਰ ਅੱਜ ਸਾਨੂੰ ਬਿਨਾਂ ਕਿਸੇ ਇੰਟੀਮੇਸ਼ਨ ਤੋਂ ਜੇਸੀਬੀ ਲਿਆ ਕੇ ਸਿੱਧਾ ਇੱਥੇ ਪੱਟ ਪਟਈਆ ਸ਼ੁਰੂ ਕਰਤਾ ਜੀ।
ਜੇਸੀਬੀ ਕੌਣ ਲੈ ਕੇ ਆਇਆ ਜੀ, ਕੌਣ ਕਿਹਨਾਂ ਨੇ ਪੱਟਿਆ?
ਨਾਲ ਦੀ ਕਲੋਨੀ ਹੈ ਜੀ ਜੇਟੀਪੀਐਲ, ਉਹਦੇ ਕੁਝ ਨਿਵਾਸੀ ਆਏ ਜੀ।
ਅੱਛਾ। ਅੱਛਾ ਜੀ।
ਔਰ ਉਹਨਾਂ ਨੇ ਮਤਲਬ ਧੱਕੇ ਮਾਰੇ ਸਾਨੂੰ ਆ ਕੇ ਤੇ ਗਾਲਾਂ ਕੱਢੀਆਂ ਜੀ ਔਰ ਆ ਕੇ ਪੱਟਤਾ ਸਾਰਾ।
ਗਾਲਾਂ ਕੱਢੀਆਂ।
ਔਰ ਹਾਈ ਵੋਲਟੇਜ ਤੁਸੀਂ ਦੇਖ ਸਕਦੇ ਹੋ, ਖੰਭੇ ਦੇ ਬਿਲਕੁਲ ਨਾਲ ਪਟਾਈ ਕਰਤੀ ਹੈ ਜੀ। ਉਹਨਾਂ ਨੂੰ ਰੋਕਿਆ ਵੀ ਤੁਸੀਂ ਇੱਥੋਂ ਨਾ ਪੱਟੋ, ਖੰਭਾ ਗਿਰ ਸਕਦਾ ਹੈ।
ਖੰਭਾ ਹੈਗਾ ਜੀ, ਮੰਦਰ ਹੈ ਸਾਡਾ ਨਾਲ, ਮੰਦਰ ਨੂੰ ਵੀ, ਕੰਧ ਨੂੰ ਵੀ ਖਤਰਾ ਹੈ ਜੀ।
ਮੰਦਰ ਵੀ ਸੀਗਾ, ਹੋਇਆ।
ਤੇ ਅਸੀਂ ਪੁੱਛਿਆ ਜਦੋਂ ਵੀ ਤੁਹਾਡੇ ਕੋਲ ਕੋਈ ਅਥਾਰਟੀ ਲੈਟਰ ਹੈਗਾ ਜਾਂ ਐਮਸੀ ਤੋਂ ਕਿਸੇ ਤੋਂ, ਤੁਸੀਂ ਵੀ ਅਫਸਰਾਂ ਤੋਂ ਕੋਈ ਅਪਰੂਵਲ ਤੁਸੀਂ ਦਿਖਾਓ ਸਾਨੂੰ ਵੀ ਤੁਸੀਂ ਐਵੇਂ ਰਾਹ ਪੱਟ ਸਕਦੇ ਹੋ। ਤੁਸੀਂ ਕਹਿ ਰਹੇ ਸਾਨੂੰ ਕੋਈ ਅਥਾਰਟੀ ਨਹੀਂ ਹੈਗੀ, ਅਸੀਂ ਆਪਣੇ ਆਪ ਜੋ ਕੁਝ ਕਰਨਾ ਕਰ ਲਾਂਗੇ, ਸਾਡੀ ਆਰਡਬਲਿਊ ਹੈਗੀ, ਅਸੀਂ ਬਹੁਤ ਕੁਝ ਕਰ ਸਕਦੇ ਹਾਂ। ਐਵੇਂ ਉਹ ਸਾਨੂੰ ਧਮਕਾ ਕੇ ਗਏ ਆ ਜੀ।
ਔਰ ਅਸੀਂ ਪੁਲਿਸ ਪ੍ਰਸ਼ਾਸਨ ਤੋਂ ਵੀ ਮੰਗ ਕਰੀਏ ਵੀ ਸਾਨੂੰ ਇਨਸਾਫ ਦਿੱਤਾ ਜਾਵੇ।
ਸਦਰ ਥਾਣੇ ਅਸੀਂ ਦੇ ਕੇ ਆਏ ਜੀ ਐਪਲੀਕੇਸ਼ਨ।
ਅੱਛਾ ਜੀ।
ਤੇ ਮੌਕੇ ਤੇ ਜਿਹੜੇ ਅਫਸਰ ਸੀਗੇ ਉਹ ਦੇਖ ਗਏ ਨੇ ਤੇ ਉਹਨਾਂ ਨੇ ਕਿਹਾ ਵੀ ਤੁਸੀਂ ਆਓ ਉੱਧਰ ਥਾਣੇ 'ਚ ਇੱਕ ਵਾਰੀ ਆਪਾਂ ਬੈਠ ਕੇ ਗੱਲ ਕਰਦੇ ਹਾਂ ਇਸ ਚੀਜ਼ ਤੇ। ਬਾਕੀ ਉਹ ਕਹਿ ਕੇ ਗਏ ਨੇ ਵੀ ਬਿਨਾਂ ਕਿਸੇ ਨੋਟਿਸ ਤੋਂ ਜਾਂ ਬਿਨਾਂ ਸਰਕਾਰੀ ਪਰਮਿਸ਼ਨ ਤੋਂ ਤੁਸੀਂ ਐਵੇਂ ਰਾਹ ਜਿਹੜਾ ਹੈਗਾ ਰੋਡ ਉਹ ਨਹੀਂ ਪੱਟ ਸਕਦੇ। ਵੀਰ ਜੀ, ਤੇਤੀ ਕੇਵੀ ਦੀ ਲਾਈਨ ਹੈ, ਇਹ ਚੱਲਦੀ ਹੈ ਜੀ।
ਹਾਂਜੀ। ਇਹ ਚੱਲ ਰਹੀ ਹੈ ਜੀ।
ਚੱਲਦੀ ਹੈ ਜੀ ਇਹ। ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਇਹ ਨਹੀਂ ਕਰ ਸਕਦੇ, ਉਹ ਕਹਿੰਦੇ ਕੋਈ ਗੱਲ ਨਹੀਂ, ਅਸੀਂ ਜਿਹੜਾ ਕੁਝ ਹੋਊਗਾ ਬਾਅਦ 'ਚ ਦੇਖ ਲਾਂਗੇ, ਹਜੇ ਤਾਂ ਅਸੀਂ ਪੱਟ ਕੇ ਹੀ ਜਾਵਾਂਗੇ।
ਕੱਲ੍ਹ ਨੂੰ ਕੋਈ ਵੀ ਜੀ ਇੱਥੇ ਕੁਝ ਵੀ ਡੈਮੇਜ ਹੁੰਦਾ, ਕੋਈ ਬੱਚਾ ਗਿਰ ਜੇ ਜਾਂ ਕੁਝ ਵੀ ਖੰਭਾ ਗਿਰ ਜੇ, ਤਾਂ ਉਹਦਾ ਜ਼ਿੰਮੇਵਾਰ ਫਿਰ ਇਹੀ ਹੋਣਗੇ ਜੀ ਜੇਟੀਪੀਐਲ।
ਕੁਝ ਬੰਦੇ ਇਹਨਾਂ ਦੇ ਪਰੀਸ਼ਾ ਹੈ ਸੁਸਾਇਟੀ ਉੱਧਰ ਤੋਂ ਆਏ ਸੀਗੇ, ਬਾਕੀ ਜਿਹੜੇ ਦੋ ਤਿੰਨ ਬੰਦੇ ਅੱਗੇ ਸੀਗੇ ਅਸੀਂ ਨਾਂ ਪੁੱਛਿਆ ਉਹਨਾਂ ਦਾ, ਕਿਸੇ ਨੇ ਸਾਨੂੰ ਨਾਂ ਨਹੀਂ ਦੱਸਿਆ ਆਪਣਾ ਵੀ ਅਸੀਂ ਕੌਣ ਹੈ।
ਇਹ ਬਾਹਰਲੇ ਬੰਦੇ ਸੀ ਸਰ।
ਤੇ ਬਾਹਰ ਤੋਂ ਬੰਦੇ ਲਿਆ ਕੇ ਸਾਡੇ ਉੱਤੇ ਨੇ ਧੱਕਾਸ਼ਾਹੀ ਕਰਕੇ ਸਾਨੂੰ ਗਾਲੀ ਗਲੋਚ ਕੱਢ ਕੇ ਧਮਕਾ ਕੇ ਵੀ ਆਹ ਧੱਕੇ ਨਾਲ ਕਰਕੇ ਗਏ ਨੇ ਜੀ ਸਾਰਾ ਪੱਟ ਪਟਾਈ ਇਹ।
ਕੁਛ ਬੰਦੇ ਬਾਹਰ ਤੋਂ ਵੀ ਆਏ।
ਹਾਂਜੀ, ਅੱਜ ਕੀ ਮਸਲਾ ਹੋਇਆ ਜੀ? ਅੰਬਿਕਾ ਇਨਕਲੇਵ ਵਾਲੇ ਤੁਹਾਡੇ ਤੇ ਐਲੀਗੇਸ਼ਨ ਲਾਉਂਦੇ, ਉਸ ਬਾਰੇ ਕੀ ਕਹੋਗੇ ਜੀ?
ਅ, ਦੇਖੋ ਜੀ, ਮੇਰਾ ਨਾਮ ਹੈ ਹੈ- ਮੈਂ ਹਰਜੀਤ ਸਿੰਘ ਸੋਢੀ ਹਾਂ। ਮੈਂ ਇੱਥੇ ਦੀ ਰੈਜ਼ੀਡੈਂਟ ਵੈਲਫੇਅਰ ਸੁਸਾਇਟੀ ਦਾ ਟ੍ਰੈਜ਼ਰਰ ਹਾਂ, ਹੈਡ ਟ੍ਰੈਜ਼ਰਰ। ਤੇ ਅੰਬਿਕਾ।